ਜਿਹੜੀ ਤੁਸੀਂ ਪਹਿਲੇ ਸ਼ਖਸ ਦੀ ਜਿਹੜੀ ਤੁਸੀਂ ਦੁਕਾਨ ਦੇਖੀ, ਤੁਹਾਨੂੰ ਦੱਸ ਦਈਏ ਕਿ ਉਹਦੀ ਦੂਜੀ ਦੁਕਾਨ ਹੁਣ ਤੁਹਾਨੂੰ ਜਿਹੜੀ ਆ ਦਿਖਾਉਣ ਜਾ ਰਹੇ ਹਾਂ ਆਪਾਂ। ਸੋ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਰੂਬਰੂ ਕਰ ਦਿੰਦੇ ਆ ਦੜੇ ਸੱਟੇ ਦੀ ਦੁਕਾਨਾਂ ਦੀਆਂ। ਲਗਾਤਾਰ ਜਿਹੜਾ ਦੜੇ ਸੱਟੇ ਦਾ ਕੰਮ ਹੈ ਇੱਥੇ ਜੋਰਾਂ ਸ਼ੋਰਾਂ ਨਾਲ ਜਿਹੜਾ ਚੱਲਦਾ ਪਿਆ। ਗੱਲਬਾਤ ਕਰ ਲੈਂਦੇ ਆ ਇੱਥੇ ਯੁਵਕ ਦੇ ਨਾਲ ਵੀ। ਕੀ ਨਾਮ ਆ ਭਾਜੀ ਤੁਹਾਡਾ?
ਲਾਲੀ ਭਾਈ।
ਲਾਲੀ ਭਾਜੀ, ਕਿਹਦੀ ਦੁਕਾਨ ਆ ਇਹ?
ਇਹ ਭਾਈ ਪਤਾ ਨਹੀਂ ਯਾਰ, ਮਾਲਕ ਦਾ ਨਾਂ ਨਹੀਂ ਮੈਨੂੰ ਪਤਾ। ਮੈਨੂੰ ਦੋ ਦਿਨ ਨਹੀਂ ਪਤਾ, 2 ਦਿਨ ਹੀ ਹੋਏ ਭਾਈ ਲੱਗੇ ਨੂੰ ਯਾਰ।
ਪਤਾ।
2 ਦਿਨ ਹੀ ਹੋਏ ਲੱਗੇ ਨੂੰ ਮੈਨੂੰ, ਮੈਨੂੰ ਨਹੀਂ ਪਤਾ।
ਹੈਂ?
2 ਕੁ ਦਿਨ ਹੀ ਹੋਏ ਮੈਨੂੰ ਆਉਂਦੇ ਨੂੰ।
ਤੇ ਮਾਲਕ ਤੋਂ ਦਿਹਾੜੀ ਤਾਂ ਲੈਂਦੇ ਹੀ ਹੋਣੇ ਹੋ।
ਦਿਹਾੜੀ ਤਾਂ ਭਾਜੀ ਲੈਣੀ ਆ।
ਸੋ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਪਹਿਲੇ ਤਾਂ ਜਿਹੜਾ ਮਾਲਕ ਵੀ ਜਿਹੜਾ ਬਾਹਰ ਗਿਆ, ਪਹਿਲੇ ਉਸ ਮਾਲਕ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਆ। ਭਾਜੀ, ਯੁਵਕ ਵੱਲੋਂ ਕਿਹਾ ਹੋ ਰਿਹਾ ਵਾ ਤੁਹਾਡੀ ਦੁਕਾਨ ਆ, ਕੀ ਕਹਿਣਾ ਭਾਜੀ ਤੁਹਾਡਾ ਇਸ ਬਾਰੇ?
ਨਹੀਂ ਭਾਜੀ, ਮੇਰੀ ਨਹੀਂ ਹੈਗੀ ਜੀ, ਮੈਂ ਤਾਂ ਵੈਸੇ ਹੀ ਆਇਆ ਹੋਇਆ ਇੱਥੇ।
ਤੇ ਇਹ ਤੁਹਾਡਾ ਝੂਠਾ ਨਾਮ ਲਾ ਰਹੇ ਆ?
ਨਹੀਂ ਭਾਜੀ, ਮੇਰਾ ਹੈ ਹੀ ਨਹੀਂ, ਕੰਮ ਹੀ ਹੈ ਨਹੀਂ ਗਾ ਇੱਥੇ ਭਾਜੀ।
ਤੇ ਤੁਸੀਂ ਸਰ ਇੱਥੇ ਕੀ ਕਰਦੇ ਪਏ ਸੀ?
ਅੱਗੇ ਦੇਖ ਲਓ ਜਾ ਕੇ।
ਉੱਥੇ ਵੀ ਹੋ ਕੇ ਆਏ ਆ ਜੀ।
ਉੱਥੇ ਮੇਰੀ ਨਹੀਂ ਕੋਈ ਵੀ ਦੁਕਾਨ ਹੈਗੀ ਭਾਜੀ।
ਨਹੀਂ ਨਹੀਂ, ਇਹ ਕਿਹਨਾਂ ਦੀ ਦੁਕਾਨ ਹੈ?
ਭਾਜੀ, ਇਹ ਆਪਾਂ ਇੱਧਰ ਹੀ ਦੋਸਤ ਹੀ ਹੈ ਆਪਣਾ ਸੀਗਾ।
ਤੇ ਜਿਹੜਾ ਬੰਦਾ ਉਹ ਬਾਰ-ਬਾਰ ਤੁਹਾਡਾ ਨਾਮ ਲੈ ਰਿਹਾ, ਕਹਿੰਦਾ ਉਹ ਜਿਨ੍ਹਾਂ ਨੇ ਰੁਮਾਲ ਬੰਨ੍ਹਿਆ ਉਹਨਾਂ ਦੀ ਦੁਕਾਨ।
ਨਹੀਂ ਹੈਗੀ ਜੀ, ਮੇਰੀ ਦੁਕਾਨ ਨਹੀਂ ਹੈਗੀ, ਪੁੱਛ ਲਓ ਜਾ ਕੇ ਉਹਨੂੰ।
ਕੀ ਨਾਮ ਕੀ ਆ ਭਾਈ?
ਮੈਂ ਤਾਂ ਵੈਸੇ ਹੀ ਆਇਆ ਹੀ ਹਾਂ ਹੁਣੀ, ਤੁਹਾਡੇ ਸਾਹਮਣੇ ਹੀ ਆਇਆ ਜੀ।
ਮੇਰੇ ਸਾਹਮਣੇ ਨਹੀਂ ਆਏ ਤੁਸੀਂ, ਪਹਿਲੇ ਹੀ ਅੰਦਰ ਸੀ।
ਹੁਣੀ ਮੈਂ ਆਇਆ ਹੀ ਹਾਂ ਹਜੇ।
ਨਾ ਕਰਿਆ ਕਰੋ ਭਾਜੀ, ਨਾ ਕਰਿਆ ਕਰੋ, ਤਾਂ ਨਹੀਂ ਚੰਗਾ ਲੱਗਦਾ।
ਮੇਰੀ ਨਹੀਂ ਹੈਗੀ ਭਾਜੀ, ਮੇਰੀ ਦੁਕਾਨ ਹੈ ਹੀ ਨਹੀਂ, ਮੈਂ ਕਹਿ ਰਿਹਾ।
ਕਿਹਦੀ ਆ ਇਹ ਤਾਂ ਦੱਸੋ।
ਵੈਸੇ ਹੀ ਆਇਆ, ਮੇਰਾ ਦੋਸਤ ਹੀ ਸੀਗਾ।
ਦੋਸਤ ਦਾ ਨਾਂ ਹੋਣਾ, ਬੇਨਾਮੀ ਥੋੜੀ ਨਾ ਵਿਚਾਰਾ ਦੋਸਤ ਘੁੰਮਦਾ।
ਹੈਗਾ ਸੋਨੂ।
ਸੋਨੂ ਦੀ ਦੁਕਾਨ ਆ?
ਹਾਂ, ਸੋਨੂ ਦੀ ਦੁਕਾਨ।
ਸੋਨੂ ਦਾ ਉਹਦਾ ਕੀ ਨਾਮ ਚੱਲਦਾ ਪੱਕਾ?
ਸੋਨੂ ਹੀ, ਸੋਨੂ ਹੀ ਹੈ ਜੀ ਨਾਂ ਪੱਕਾ।
ਤੇ ਕਿੰਨਾ ਸਮਾਂ ਹੋ ਗਿਆ ਇਸ ਦੁਕਾਨ ਖੋਲ੍ਹੇ ਨੂੰ?
ਆ ਹੁਣੀ ਇਹ 4 ਦਿਨ ਹੋਏ ਆ।
ਇੱਕ ਗੱਲ ਨਹੀਂ ਭਾਜੀ ਸਮਝ ਆਉਂਦੀ ਕਿ ਸੋਨੂ ਨਾਮ ਦਾ ਬੰਦਾ ਜਿਹੜਾ ਦੁਕਾਨ ਖੋਲ੍ਹਦਾ, ਇਦਾਂ ਦੇ ਦੋ ਨੰਬਰੀਆਂ ਦੇ ਨਾਲ ਤੁਸੀਂ ਘੁੰਮਦੇ ਕਿਉਂ?
ਭਾਜੀ, ਹੁਣ ਕੀ ਕਰੀਏ, ਹੁਣ ਕੰਮ ਵੀ ਤੇ ਕਰਨਾ ਹੀ ਹੈ ਕਿ ਨਹੀਂ ਕਰਨਾ?
ਚੰਗਾ ਨਹੀਂ ਨਾ ਲੱਗਦਾ ਭਾਈ, ਦੇਖੋ ਫਿਰ ਆਪਣੀ ਛਵੀ ਖਰਾਬ ਹੁੰਦੀ, ਤੁਸੀਂ ਏਡੇ ਵਧੀਆ ਬੰਦੇ।
ਖੋਲ੍ਹ ਕੇ ਬੈਠੀ ਹੈ ਭਾਜੀ, ਕੀ ਕਰੀਏ ਹੁਣ?
ਮੰਨ ਗਿਆ ਭਾਜੀ, ਇੰਨੇ ਵਧੀਆ ਬੰਦੇ ਹੋ ਕੇ ਸੋਨੂ ਵਰਗੇ ਬੰਦੇ ਨਾਲ।
ਚਲੋ ਸੌਰੀ ਭਾਜੀ, ਅੱਗੇ ਤੋਂ ਨਹੀਂ ਕਰਾਂਗੇ ਜੀ, ਠੀਕ ਹੈ ਜੀ, ਚਲੋ ਠੀਕ ਹੈ ਜੀ।
ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਜਿਹੜਾ ਦੁਕਾਨ ਹੈ ਜਿਹੜੀ ਹੁਣ ਇਹਨਾਂ ਵੱਲੋਂ ਬੰਦ ਕੀਤੀ ਜਾ ਰਹੀ ਹੈ। ਭਾਜੀ, ਇਹ ਹੁਣ ਕਾ ਬੰਦ ਕਰਨ ਦੀ ਕੀ ਲੋੜ ਆ, ਹੁਣ ਵੀ ਖੋਲ੍ਹ ਲਓ ਯਾਰ।
ਭਾਜੀ, ਬਸ ਬੰਦ ਕਰ।
ਖੋਲ੍ਹ ਲਓ, ਕੋਈ ਗੱਲ ਨਹੀਂ।
ਬਸ ਬੰਦ ਕਰ।
ਨਹੀਂ, ਬੰਦ ਥੋੜੀ ਨਾ ਭਾਜੀ ਕਰਨੀ ਹੈ, ਇੰਨੇ ਲੋਕਾਂ ਦਾ ਇਹਨਾਂ ਨੇ ਖੂਨ ਪੀਤਾ ਹੈਗਾ ਵਾ।
ਭਾਜੀ, ਇਹ ਕਿਤੇ ਇਕੱਲੇ ਇੱਥੇ ਖੁੱਲ੍ਹੀ ਆ, ਸਾਰੇ ਪਾਸੇ ਖੁੱਲ੍ਹੀਆਂ ਹੀ ਆ।
ਭਾਜੀ, ਸਾਰੇ ਬੰਦੇ ਕਤਲ ਕਰਨੇ ਸ਼ੁਰੂ, ਤੁਸੀਂ ਵੀ ਨਾਲ ਕਰ ਦੋਗੇ?
ਭਾਜੀ, ਇਹਦੇ ਵਿੱਚ ਸਾਡਾ
ਜੇ ਗੱਲ ਕਰੀਏ, ਸਾਰੇ ਮੁੰਡੇ ਹੋਰ ਤਰੀਕੇ ਤੁਰ ਪੋਗੇ, ਤੁਸੀਂ ਵੀ ਤੁਰ ਪੋਗੇ, ਫਿਰ ਦੱਸੋ।
ਸਹੀ ਹੈ।
ਇੰਨਾ ਤਾਂ ਦੱਸ ਦਿਓ ਮੈਨੂੰ।
ਸਹੀ ਹੈ ਯਾਰ, ਮੈਂ ਕੀ ਦੱਸਣਾ।
ਯਾਰ, ਇੰਨੀ ਤਾਂ ਭਰਾ ਨਾਲ ਗੱਲ ਕਰ।
ਮਾਲਕ ਨਾਲ ਗੱਲ ਕਰੋ ਯਾਰ।
ਭਾਜੀ, ਮਾਲਕ ਨਾਲ ਕਰ ਲੈਂਦਾ ਮੈਂ ਤੁਹਾਡੇ ਨਾਲ, ਤੁਸੀਂ ਕਿਹਾ ਸਾਰੇ ਖੋਲ੍ਹੇ, ਮੈਂ ਤਾਂ ਕਿਹਾ ਕਿ ਜੇ ਸਾਰੇ ਮੰਨ ਲਓ ਕੋਈ ਗਲਤ ਕੰਮ ਮੁੰਡੇ ਕਰਨਾ ਸ਼ੁਰੂ ਕਰਦੇ, ਤੁਸੀਂ ਵੀ ਕਰੋਗੇ?
ਉਹ ਭਾਜੀ, ਅਸੀਂ ਕਾਹਦੇ ਗਲਤ
ਨਹੀਂ, ਕਹਿ ਦੋ ਕਰਨਾ ਯਾਰ ਮੈਂ।
ਮੈਂ ਕਾਹਦੇ ਕਹਿ ਦੇਵਾਂ ਭਾਈ ਕਰਨਾ?
ਤੁਸੀਂ ਹੁਣ ਵੀ ਤਾਂ ਤੁਸੀਂ ਇੰਨੀ ਗੱਲ ਕਹੀ ਹੈ ਨਾ ਕਿ ਜੇ ਸਾਰੇ ਕੰਮ ਕਰਨਗੇ, ਅਸੀਂ ਵੀ ਕਰਨਾ ਵਾ। ਇਹ ਵੀ ਬੰਦੇ ਆ ਜਿਹੜੇ ਵਿਚਾਰੇ ਮਜ਼ਦੂਰੀ ਕਰਕੇ ਮਿਹਨਤ ਦੀ ਕਮਾਈ ਖਾਂਦੇ ਪਏ ਆ।
ਠੀਕ ਹੈ।
ਤੇ ਫਿਰ ਆਪਾਂ ਕਿਸੇ ਗਰੀਬ ਤੋਂ 11-11 ਰੁਪਈਏ ਲੈਣੇ, ਉਹਨੂੰ ਕਹਿਣਾ ਤੈਨੂੰ 100 ਰੁਪਏ ਮਿਲਣਗੇ, ਆਪ ਤੁਸੀਂ 11 ਰੁਪਏ ਮੰਗਣ ਡਏ ਹੋ ਤੇ 100 ਰੁਪਏ ਕਿੱਥੋਂ ਦੇ ਦੋਗੇ ਯਾਰ?
ਦਿਹਾੜੀ ਕਿੰਨੀ ਭਾਜੀ ਤੁਹਾਡੀ?
ਦਿਹਾੜੀ ਭਾਈ ਮੇਰੀ
ਉਹ ਰੁਕ ਜਾਓ, ਤੁਹਾਨੂੰ ਅਸੀਂ ਕਿਹੜਾ ਕੁਝ ਕਹਿਣਾ ਯਾਰ, ਤੁਸੀਂ ਤਾਂ ਕੰਮ ਕਰਦੇ 500 ਰੁਪਏ ਦਿਹਾੜੀ ਹੈ।
ਆ ਭਾਈ ਯਾਰ।
ਕੌਣ ਦਿੰਦਾ ਤੁਹਾਨੂੰ?
ਉਹ ਤਾਂ ਦੁਕਾਨ ਤੋਂ ਹੀ ਲੈ ਕੇ ਜਾਣੀ ਭਾਈ, ਆਪਾਂ ਨੂੰ ਥੋੜ੍ਹਾ ਭਾਈ ਪਤਾ ਹੀ ਨਹੀਂ ਮੈਨੂੰ ਯਾਰ ਕੌਣ ਆ ਕੌਣ ਨਹੀਂ ਹੈਗਾ।
ਕੋਈ ਮਾਲਕ ਦਾ। ਮੈਂ ਕਿੱਦਾਂ ਦੀ ਗੱਲਾਂ ਕਰਦੇ ਆ, ਆਪਾਂ ਕਿਸੇ ਕੋਲ ਕੰਮ ਕਰਦੇ, ਸਾਨੂੰ ਮਾਲਕ ਨਹੀਂ ਪਤਾ ਕੌਣ।
ਭਾਈ ਮੈਨੂੰ ਨਹੀਂ ਪਤਾ ਮਾਲਕ ਕੌਣ ਆ, ਮੈਂ ਤਾਂ ਆਪਣੇ ਭਾਈ ਚਾਰ ਜੀ।
ਘਰ 'ਚ ਤੁਹਾਡੇ ਕਿੰਨੇ ਜੀ ਰਹਿੰਦੇ ਆ? ਤੁਹਾਨੂੰ ਪਤਾ ਨਾ ਚਾਰ ਜੀ ਰਹਿੰਦੇ ਆ, ਇਦਾਂ ਹੀ ਆਪਾਂ ਸਾਰੀ ਦਿਹਾੜੀ ਦੁਕਾਨ ਤੇ ਰਹਿੰਦੇ ਤਾਂ ਸਾਨੂੰ ਮਾਲਕ ਵੀ ਪਤਾ ਹੀ ਹੋਣਾ।
2 ਦਿਨ ਹੋਏ ਲੱਗੇ ਨੂੰ, ਮੈਨੂੰ ਕੀ ਪਤਾ ਮਾਲਕ ਕੌਣ। 2 ਦਿਨ ਹੋਏ ਮੈਨੂੰ ਲੱਗੇ ਨੂੰ ਇੱਥੇ।
ਆਪਣੇ ਘਰ ਦੇ ਅੰਦਰ ਮੰਨ ਲਓ ਜੇ ਭਾਜੀ ਕੋਈ ਬੇਗਾਨਾ ਬੰਦਾ ਆਊਗਾ, ਸਾਨੂੰ ਪਤਾ ਲੱਗਦਾ, ਭਾਵੇਂ ਉਹ ਇੱਕ ਦਿਨ ਹੀ ਆਵੇ।
ਭਾਜੀ, ਮੈਨੂੰ ਮਾਲਕ ਦਾ ਥੋੜ੍ਹਾ ਪਤਾ ਨਾ।
ਭਾਜੀ, ਮਾਲਕ ਦਾ ਕਿਉਂ ਨਹੀਂ ਪਤਾ? ਤੁਸੀਂ ਨਾਂ ਨਹੀਂ ਲੈਂਦੇ।
ਨਹੀਂ ਪਤਾ।
ਤੁਹਾਨੂੰ ਕਰਤਾ ਟ੍ਰੇਨਡ ਉਹਨਾਂ ਨੇ ਕਿ ਸਾਡਾ ਨਾਂ ਨਹੀਂ ਲੈਣਾ ਵੀ ਸਾਡੇ ਤੇ ਪੈਂਦਾ ਪਰਚਾ। ਤੇ ਤੁਹਾਡੇ ਵਰਗੇ ਬੰਦਿਆਂ ਨੂੰ ਉਹ ਫਸਾ ਦਿੰਦੇ ਆ ਕਿ ਤੁਸੀਂ ਆਪਣੇ ਤੇ ਪਰਚਾ ਲੈ ਲਓ, ਅਸੀਂ ਤੁਹਾਡੀ ਜ਼ਮਾਨਤ ਕਰਾ ਦਾਂਗੇ। ਅਸਲ ਦੇ ਵਿੱਚ ਕਹਾਣੀ ਇਹ ਆ, ਤੁਹਾਡਾ ਕੋਈ ਰੋਲ ਨਹੀਂ ਹੁੰਦਾ ਵਿੱਚ। ਪੈਸੇ ਵੀ ਸਾਰੇ ਇਹ ਖਾਂਦੇ ਆ, ਸਿਰਫ ਇੱਕ 500 ਰੁਪਏ ਪਿੱਛੇ ਕਰਕੇ। ਉਹਨਾਂ ਨੂੰ ਪਤਾ ਤੁਹਾਡਾ ਹੱਥ ਤੰਗ ਆ, ਤੁਸੀਂ ਪਰਿਵਾਰ ਪਾਲਣੇ ਆ, 500 ਕਰਕੇ ਤੁਹਾਡੇ ਤੇ ਪਰਚਾ ਪਾਉਂਦੇ ਆ।
ਹੈਲੋ, ਹਾਂ ਹਾਂ, ਉਹ ਉਹਦੇ ਲੱਗ ਗਿਆ ਹੋਣਾ ਬਾਈ।
ਤੁਹਾਨੂੰ ਇੰਨਾ ਪਤਾ ਤੁਹਾਡੇ ਮਾਲਕ ਇਦਾਂ ਕਰਦੇ, ਤੁਹਾਡਾ ਇਹ ਫਾਇਦਾ ਚੱਕਦੇ ਆ। ਸਿਰਫ 500 ਰੁਪਏ ਪਿੱਛੇ, ਤੁਹਾਡੀ ਦਿਹਾੜੀ ਪਿੱਛੇ ਤੁਹਾਡੇ ਤੇ ਪਰਚੇ ਪਾਉਂਦੇ ਤੇ ਆਪ ਲੱਖਾਂ ਕਰੋੜਾਂ ਰੁਪਏ ਕਮਾਉਂਦੇ ਉਹ।
ਉਹ ਭਾਈ ਆਪਾਂ ਨੂੰ ਨਹੀਂ ਪਤਾ ਯਾਰ ਇਹ।
ਜਦੋਂ ਮੰਨ ਲਓ ਇੱਥੇ ਰੇਡ ਪੈ ਗਈ, ਪੁਲਿਸ ਨੇ ਤੁਹਾਨੂੰ ਹੀ ਚੱਕਣਾ ਆ ਕੇ।
ਉਹ ਤਾਂ ਭਾਈ ਸਾਨੂੰ ਹੀ ਚੱਕਣਾ।
ਫਿਰ ਇਹੀ ਤਾਂ ਚੱਕਰ ਆ ਭਾਜੀ, ਇਹ ਚੀਜ਼ ਤੁਹਾਨੂੰ ਸਮਝਣੀ ਪੈਣੀ ਨਾ। ਚਲੋ ਜਾਓ ਭਾਜੀ, ਕੋਈ ਗੱਲ ਨਹੀਂ ਤੁਸੀਂ। ਸੋ ਦੁਕਾਨਾਂ ਤੁਹਾਨੂੰ ਦਿਖਾ ਦਿੰਦੇ ਆ। ਆਹ ਜਿਹੜੀ ਦੁਕਾਨ ਸੀਗੀ, ਜਿਹੜੀ ਹੁਣ ਸ਼ਟਰ ਜਿਹੜਾ ਇਹਨਾਂ ਨੇ ਬੰਦ ਕਰ ਦਿੱਤਾ ਹੋਇਆ ਵਾ। ਹੈਰਾਨਗੀ ਵਾਲੀ ਗੱਲ ਹੈ ਕਿ ਲਗਾਤਾਰ ਜੇ ਗੱਲ ਕਰੀਏ ਹਰ ਥਾਂ ਤੇ, ਜੇ ਗੱਲ ਕਰੀਏ ਹੁਣ ਦੜੇ ਸੱਟੇ ਦੇ ਕੰਮ ਜਿਹੜੇ ਖੁੱਲਣੇ ਸ਼ੁਰੂ ਹੋ ਗਏ। ਇਹ ਨਹੀਂ ਕਿ ਪਹਿਲੇ ਵੀ ਨਹੀਂ ਇਹ ਕੰਮ ਚੱਲਦੇ ਸੀਗੇ, ਕੰਮ ਇਹ ਪਹਿਲੇ ਵੀ ਚੱਲਦੇ ਸੀਗੇ, ਪਰ ਇੰਨੀ ਖੁੱਲੇ ਤਰੀਕੇ ਨਾਲ ਨਹੀਂ ਕਦੀ ਇਹ ਕੰਮ ਚੱਲੇ। ਪਰ ਹੈਰਾਨਗੀ ਵਾਲੀ ਗੱਲ ਹੈ ਕਿ ਹੁਣ ਜਦੋਂ ਮੀਡੀਆ ਵੀ ਖਬਰ ਕਰਦੀ ਹੈ, ਫਿਰ ਵੀ ਜੇ ਗੱਲ ਕਰੀਏ ਪ੍ਰਸ਼ਾਸਨ ਕਿਸੇ ਤਰ੍ਹਾਂ ਦੀ ਵੀ ਕੋਈ ਕਾਰਵਾਈ ਨਹੀਂ ਕਰਦਾ। ਆਖਿਰ ਕੀ ਕਾਰਨ ਹੈ ਕਿ ਪ੍ਰਸ਼ਾਸਨ ਇਸ ਤਰ੍ਹਾਂ ਚੁੱਪੀ ਤਾਣੀ ਬੈਠਾ ਹੈ? ਐਸੀ ਕਿਹੜੀ ਗੋਲੀ ਖਾ ਲਈ ਹੈ ਉਹਨਾਂ ਨੇ ਕਿ ਉਹਨਾਂ ਨੂੰ ਕੁੰਭਕਰਨ ਦੀ ਨੀਂਦ ਜਿਹੜੀ ਹੁਣ ਪੈ ਗਈ ਹੈ ਤੇ ਹੁਣ ਉਹਨਾਂ ਨੂੰ ਜਾਗ ਹੀ ਨਹੀਂ ਆ ਰਹੀ? ਲਗਾਤਾਰ ਹਰ ਅਖਬਾਰਾਂ ਦੇ ਵਿੱਚ ਵੀ ਖਬਰਾਂ ਲੱਗ ਰਹੀਆਂ ਕਿ ਦੜੇ ਸੱਟੇ ਦਾ ਕੰਮ ਜਿਹੜਾ ਜ਼ੋਰੋ ਸ਼ੋਰ ਨਾਲ ਚੱਲ ਰਿਹਾ। ਉੱਥੇ ਜੇ ਗੱਲ ਕਰੀਏ ਵੈਸਟ ਹਲਕੇ ਦੇ ਐਮਐਲਏ ਵੀ 1.5 ਤੋਂ 2 ਘੰਟੇ ਵਿਚਾਰੇ ਸੜਕਾਂ ਦੇ ਉੱਤੇ ਬੈਠ ਕੇ ਦੱਸਦੇ ਰਹੇ, ਰੋਂਦੇ ਰਹੇ ਕਿ ਕੰਮ ਜਿਹੜਾ ਆ 2 ਨੰਬਰ ਦਾ ਚੱਲਦਾ ਪਿਆ ਵਾ, ਗਰੀਬਾਂ ਨੂੰ ਲੁੱਟ ਹੋ ਰਿਹਾ। ਪਰ ਹੈਰਾਨਗੀ ਵਾਲੀ ਗੱਲ ਹੈ ਕਿ ਪ੍ਰਸ਼ਾਸਨ ਜਿਹੜਾ ਆ ਹਜੇ ਵੀ ਸੁੱਤਾ ਹੋਇਆ। ਲਗਾਤਾਰ ਦੁਕਾਨਾਂ ਇਸੇ ਤਰ੍ਹਾਂ 2 ਨੰਬਰ ਦੀਆਂ ਪੂਰੇ ਸ਼ਹਿਰ ਦੇ ਵਿੱਚ ਖੁੱਲਦੀਆਂ ਪਈਆਂ, ਪਰ ਪ੍ਰਸ਼ਾਸਨ ਦੇ ਕੰਨਾਂ ਤੇ ਜੂੰ ਵੀ ਨਹੀਂ ਸਰਕਦੀ ਕਿ ਉਹ ਇਸ ਤਰ੍ਹਾਂ ਦੇ ਕਰਿੰਦਿਆਂ ਦੇ ਉੱਤੇ ਕਾਰਵਾਈ ਕਰਦੀ। ਆਖਿਰ ਐਸਾ ਕਿਹੜਾ ਪੋਲੀਟੀਕਲ ਜਿਹੜਾ ਪ੍ਰੈਸ਼ਰ ਉਹਨਾਂ ਦੇ ਉੱਤੇ ਪੈ ਰਿਹਾ ਜਾਂ ਕੈਸੇ ਕਿੰਨੇ ਕੁ ਨੋਟ ਉਹਨਾਂ ਦੀ ਜੇਬਾਂ ਦੇ ਵਿੱਚ ਪੈ ਗਏ ਕਿ ਹਰ ਸ਼ਹਿਰ ਦੇ ਵਿੱਚ ਜੇ ਗੱਲ ਕਰੀਏ, ਹਰ ਥਾਂ ਦੇ ਵਿੱਚ, ਹਰ ਗਲੀ ਦੇ ਵਿੱਚ ਜਿਹੜੀ ਹੈ ਦੁਕਾਨਾਂ ਜਿਹੜੀਆਂ ਇਸ ਤਰ੍ਹਾਂ ਦੀਆਂ ਖੁੱਲ ਚੁੱਕੀਆਂ। ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਜਿਹੜੇ ਪੰਜਾਬ ਦੇ ਸੀਐਮ ਨੇ ਭਗਵੰਤ ਮਾਨ, ਜਿਨ੍ਹਾਂ ਦਾ ਕਹਿਣਾ ਇਹ ਸੀਗਾ ਕਿ ਮੈਂ 2 ਨੰਬਰ ਦਾ ਕੰਮ ਵੀ ਬੰਦ ਕਰਾਉਂਗਾ ਤੇ ਅਫਸਰਖੋਰੀ ਵੀ ਜਿਹੜੀ ਬਿਲਕੁਲ ਬੰਦ ਕਰਾ ਦੂੰਗਾ। ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਹੁਣ ਜਿਹੜੇ ਉਹ ਆਪਣੇ ਇਰਾਦਿਆਂ ਦੇ ਉੱਤੇ ਖਰੇ ਉਤਰਦੇ ਨੇ ਕਿ ਨਹੀਂ ਉਤਰਦੇ। ਕੈਮਰਾਮੈਨ ਸੋਂਦੀ ਦੇ ਨਾਲ ਮੈਂ ਰਿਪੋਰਟਰ Gurdeep Singh, ਯੁਵਾ ਸਵੇਰਾ ਟੀਵੀ, ਜਲੰਧਰ।